ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਗੰਧੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋਸਤੋ, ਇੱਕ ਦੂਜਾ ਸੂਆ ਵਹਿੜ ਗੱਭਣ ਆ ਜਿਹੜੀ, ਇਹ ਵਿਕਾਊ ਆ, ਤੇ ਆ ਜਿਹੜੀਆਂ ਵੱਛੀਆਂ ਦੋਸਤੋ ਦੋਨੇ, ਇਹ ਵੀ ਗੱਭਣ, ਇਹ ਵੀ ਵਿਕਾਊ ਆ। ਇੱਕ ਜਰਸੀ ਆ ਦੋਸਤੋ ਤੇ ਦੂਜੀ HF ਆ, ਤੇ ਜਿਹੜੀ ਵੱਡੀ ਵਹਿੜ ਆ ਉਹ ਵੀ HF ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਨਾਮ ਬਲਕਰਨ ਸਿੰਘ, ਪਿੰਡ ਗੰਧੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਬਲਕਰਨ ਸਿੰਘ, ਪਿੰਡ ਗੰਧੜ, ਤਹਿਸੀਲ ਮੁਕਤਸਰ। ਤੇ ਇਹ ਵਹਿੜਾਂ ਆਪਣੇ ਘਰ ਦੀਆਂ ਹੀ ਬਾਈ ਜੀ?
ਹਾਂਜੀ ਹਾਂਜੀ, ਆਪਣੇ ਘਰ ਦੀਆਂ।
ਠੀਕ ਹੈ। ਤੇ ਇਹਦੀ ਡਿਟੇਲ ਦਿਓ ਵੱਡੀ ਵਹਿੜ ਦੀ, ਕੀ ਇਹਦੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂਣੀ ਹੈ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ, ਪਹਿਲੇ ਸੂਏ ਦਾ 22-23 ਲੀਟਰ ਦੁੱਧ ਸੀਗਾ ਜੀ।
22-23 ਲੀਟਰ ਕੱਢਿਆ ਪਹਿਲੇ ਸੂਏ। ਠੀਕ ਹੈ ਜੀ।
ਹਜੇ ਹਫ਼ਤਾ ਕੁ ਲੈ ਜੂ ਜੀ।
ਇੱਕ ਹਫਤਾ ਲੈ ਜੂਗੀ।
ਹਾਂਜੀ।
ਠੀਕ ਹੈ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨੇ ਦੇ ABS ਦਾ ਲੱਗਿਆ ਜੀ 40116।
40116 ਤੋਂ ਗੱਭਣ।
ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਆਪਣਾ।
94632 92621।
94632 92621।
ਹਾਂਜੀ।
ਠੀਕ ਹੈ ਜੀ। ਤੇ ਵਹਿੜ ਤੁਹਾਨੂੰ ਦੋਸਤੋ ਨੇੜਿਓਂ ਦਿਖਾਉਣੇ ਆ, ਬਹੁਤ ਚੰਗੀ ਵਹਿੜ ਆ, ਕੱਦ ਕਾਠ ਵਾਲੀ ਆ ਤੇ ਲੰਮੀ ਵੀ ਬਹੁਤ ਆ ਦੋਸਤੋ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਤੇ ਸਮਝ ਕਰ ਲਓ ਹਫਤਾ ਇਹਨੇ ਹਜੇ ਲੈ ਜਾਣਾ ਗਾਂ ਨੇ, ਹਫਤੇ ਤੋਂ ਵੱਧ ਵੀ ਕੱਢ ਸਕਦੀ ਆ। ਥਣ ਦੋਸਤੋ ਬਹੁਤ ਚੰਗਾ ਲੱਗਿਆ, ਦੇਖ ਸਕਦੇ ਆ ਤੁਸੀਂ, ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚਵਾਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ ਦੋਸਤੋ, ਦੇਖ ਸਕਦੇ ਆ। ਮਿਲਕ ਵੇਨ ਵੀ ਨਜ਼ਰ ਮਾਰ ਲਓ ਦੋਸਤੋ, ਤੇ ਦੂਜੇ ਪਾਸੇ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਆ ਤੁਸੀਂ। ਤੇ ਮਿਲਕ ਵੇਨ ਇੱਧਰ ਵੀ ਉੱਭਰੀ ਹੋਈ ਆ ਤੇ ਪਿੱਠ ਪੁੜਾ, ਲੰਬਾਈ, ਉਚਾਈ ਤੇ ਰਾਜੀ ਪਲੀ ਬਹੁਤ ਚੰਗੀ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਜੀ। ਬਾਈ ਜੀ ਹਰਾਂ ਦਾ ਦੁੱਧ ਦਾ ਕੰਮ ਆ, ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ ਦੋਸਤੋ, ਖੇਤੀਬਾੜੀ ਦੇ ਨਾਲ ਨਾਲ। ਇਹ ਸਾਰੇ ਪਸ਼ੂ ਬਹੁਤ ਚੰਗੇ ਆ ਬਾਈ ਜੀ ਹਰਾਂ ਦੇ। ਤੁਰਦਿਆਂ ਤੋਂ ਤੁਹਾਨੂੰ ਪਿਛਲੇ ਪਾਸੇ ਹਵਾਨੇ ਦੀ ਜੱਜਮੈਂਟ ਆ ਹੀ ਗਈ ਹੋਣੀ ਹੈ ਦੋਸਤੋ। ਬਹੁਤ ਚੰਗਾ ਹਵਾਨਾ ਤਿਆਰ ਕੀਤਾ ਤੇ ਹਜੇ ਹਫਤਾ ਸੂਣ ਚ ਬਾਕੀ ਹੈ, ਉਸ ਮੁਤਾਬਕ ਤੁਸੀਂ ਅੰਦਾਜ਼ਾ ਲਾ ਲੈਣਾ।
ਤੇ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ?
1,25,000 ਬਾਈ ਜੀ।
1,25,000 ਤੇ ਮਾਨਤਾਨ ਹੋ ਜੂ ਬਾਈ ਜੀ?
ਹਾਂਜੀ ਹਾਂਜੀ, ਮਾਨਤਾਨ।
ਲਓ ਵੀ ਮਿੱਤਰੋ, 1,25,000 ਬਾਈ ਨੇ ਮੁੱਲ ਰੱਖਿਆ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਫੋਨ ਤੁਸੀਂ ਕਰਨਾ, ਸੌਦਾ ਤੁਹਾਡਾ ਹੋ ਜਾਣਾ ਤੇ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਤੋਂ ਅੱਗੇ ਦੋਸਤੋ ਜਰਸੀ ਵੱਛੀ ਆਹ, ਇਹਦੀ ਆਪਾਂ ਜਾਣਕਾਰੀ ਬਾਈ ਤੋਂ ਲੈਣੇ ਆ। ਬਾਈ ਜੀ ਇਹਦੇ ਬਾਰੇ ਦੱਸਿਓ ਜੀ।
ਇਹ ਖੀਰੀ ਵੱਛੀ ਹੈ ਜੀ।
ਖੀਰੀ ਆ ਵੱਛੀ ਦੁੰਦ।
5 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
ਚੈੱਕ ਪਾਸ ਆ ਜੀ।
ਚੈੱਕ ਪਾਸ ਆ।
ਹਾਂਜੀ।
ਠੀਕ ਹੈ ਜੀ। ਤੇ ਕੀ ਰਿਕਾਰਡ ਰਿਹਾ ਇਹਦੀ ਮਾਂ ਦਾ ਦੁੱਧ ਦਾ?
ਇਹਦਾ ਮਾਂ ਦਾ ਜੀ ਹੈਗਾ 25 ਲੀਟਰ ਜੀ।
ਠੀਕ ਹੈ ਜੀ। ਤੇ ਸੀਮਣੇ ਦੇ ਕਿਹੜਾ ਲੱਗਿਆ ਬਾਈ?
ਸੀਮਣੇ ਤੇ ਲਿਖਿਆ ਪਿਆ ਜੀ ਆਪਣੇ ਕੋਲੇ, ਤੇ ਆਪਾਂ ਦੇ ਦਿਆਂਗੇ ਡਿਟੇਲ।
ਅੱਛਾ ਜੀ, ਚਲੋ ਠੀਕ ਆ ਜੀ।
ਹਾਂਜੀ।
ਲਓ ਜੀ, ਸੀਮਨ ਲਿਖਿਆ ਪਿਆ ਤੇ ਜਦੋਂ ਕੋਈ ਵੀ ਵੀਰ ਇਹਨੂੰ ਪਸੰਦ ਕਰੂਗਾ ਤਾਂ ਪੁੱਛ ਸਕਦਾ। ਥਣਾ ਥੁਣਾ ਦਾ ਸਾਈਜ਼ ਬਹੁਤ ਚੰਗਾ ਇਹਦਾ ਵੀ, ਸੀਲ ਤੇ ਸਲੱਗ ਸੁਭਾਅ ਦੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਠੰਡੇ ਸੁਭਾਅ ਦੀ ਆ ਤੇ ਥਣ ਸੋਹਣਾ ਲੱਗਿਆ। ਪਿਛਲੇ ਪਾਸੇ ਤੋਂ ਦੇਖ ਸਕਦੇ ਹੋ ਤੁਸੀਂ, ਬਾਈ ਜੀ ਹੱਥ ਮਾਰ ਰਹੇ, ਬਿਲਕੁਲ ਸੀਲ ਆ ਦੋਸਤੋ। ਦਰਮਿਆਨੇ ਕੱਦ ਕਾਠ 'ਚ ਆ ਤੇ ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ। ਛਾਂਗਾ ਥੋੜਾ ਜਿਹਾ ਫੁੱਟਿਆ ਪਰ ਉਹ ਚੱਲਦਾ ਨਹੀਂ ਦੋਸਤੋ, ਵੈਸੇ ਨਿਸ਼ਾਨੀ ਜੀ ਆ। ਪਿੱਠ ਪੁੜੇ ਦੀ ਚੰਗੀ ਆ, ਰਾਜੀ ਪਲੀ ਬਹੁਤ ਆ। ਤੇ ਇਹਦਾ ਬਾਈ ਜੀ ਕੀ ਮੁੱਲ?
ਇਹਦਾ 45,000।
ਮਾਨਤਾਨ ਹੋ ਜੂਗਾ ਜੀ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਇਹਦਾ 45,000 ਮੁੱਲ ਆ, ਮਾਨਤਾਨ ਬਣਦਾ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਅੱਗੇ ਦੂਜੀ ਵੱਛੀ ਆ ਦੋਸਤੋ ਇੱਕ HF ਦੀ, ਉਹਦੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਹ ਵੱਛੀ ਆ ਦੋਸਤੋ,
ਇਹ ਵੀ ਖੀਰੀ ਹੈ ਜੀ।
ਚੰਗੀ ਪਿਓਰਟੀ ਆ, ਖੀਰੀ ਆ ਬਾਈ ਜੀ ਮੂੰਹ।
ਹਾਂਜੀ, ਇਹ ਵੀ ਖੀਰੀ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ ਬਾਈ?
ਇਹ 3 ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਆ ਇਹ ਵੀ ਬਾਈ ਜੀ?
ਹਾਂਜੀ ਹਾਂਜੀ।
ਜੇ ਕੋਈ ਮੰਨ ਲਓ ਚੈੱਕ ਕਰਾਉਣੀ ਚਾਹੁੰਦਾ ਆਪਦੀ ਕਰਾ ਲੇ, ਤੁਹਾਡੇ ਨਹੀਂ ਗਾਰੰਟੀ ਆ, ਆਪਦੀ ਫੀਸ ਲੱਗੂਗੀ ਉਹਦੀ।
ਹਾਂਜੀ, ਉਹ ਕਰਾ ਲਈ ਜੀ, ਆਪਾਂ ਨੂੰ ਕੋਈ ਚੱਕਰ ਨਹੀਂ। ਚੈੱਕ ਕਰਾ ਕੇ ਆਪਾਂ ਟੀਕੇ ਟੂਕੇ ਲੱਗੇ ਥੱਲੇ।
ਸਹੀ ਹੈ ਜੀ, ਸਹੀ ਆ। ਦੇਖ ਲਓ ਦੋਸਤੋ, ਬੋਦੀ ਬਣਦੀ ਉੱਤੇ ਇਹਦੇ, ਠੋਡੀ ਬਣੀ ਹੋਈ ਆ ਤੇ ਕੰਨ ਛੋਟਾ ਛੋਟਾ, ਥਣਾਂ ਦਾ ਸਾਈਜ਼ ਤੁਹਾਨੂੰ ਇਹਦਾ ਵੀ ਦਿਖਾਉਣੇ ਆ। ਥੋੜਾ ਡਰਦੀ ਆ ਮੈਥੋਂ। ਕੱਦ ਕੁੱਦ ਬਹੁਤ ਆ ਦੋਸਤੋ ਇਹਦਾ। ਬਸ ਬੇਟੇ, ਬਹੁਤ ਚੰਗਾ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਆ ਤੇ ਬਹੁਤ ਹੀ ਚੰਗਾ ਥਣ ਬਣੂਗਾ ਇਹਦਾ ਤਕਰੀਬਨ। ਮੁੱਠੀ ਦੀ ਚਵਾਈ ਵਾਲਾ ਤੇ ਚੰਗੇ ਕੱਦ ਕਾਠ 'ਚ ਆ ਦੋਸਤੋ, ਸੋਹਣਾ ਰੰਗ ਆ। ਤੇ ਇਹਦਾ ਬਾਈ ਜੀ ਕੀ ਮੁੱਲ ਰੱਖਿਆ ਜੀ?
ਇਹਦਾ 55,000 ਜੀ।
55,000 ਜੀ।
ਹਾਂਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ।
ਲਓ ਵੀ 55,000 ਇਹਦਾ ਮੁੱਲ ਬਾਈ ਨੇ ਰੱਖਿਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਜੋ ਤਿੰਨਾਂ ਪਸ਼ੂਆਂ ਦੇ ਵਿੱਚੋਂ ਦੋਸਤੋ ਕੋਈ ਵੀ ਪਸ਼ੂ ਪਸੰਦ ਆ ਜਾਂ ਤਿੰਨੇ ਪਸ਼ੂ ਪਸੰਦ ਆ ਤਾਂ ਬਾਈ ਜੀ ਹਰਾਂ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਮੁੱਲ ਕੋਈ ਵੀ ਫਿਕਸ ਨਹੀਂ ਦੋਸਤੋ, ਤੁਸੀਂ ਆਪਣੇ ਪੁੱਗੇ ਨਾਲ ਲੈਣਾ, ਬਾਈ ਨੇ ਆਪਣੇ ਪੁੱਗੇ ਨਾਲ ਦੇਣੇ ਆ ਪਸ਼ੂ।
ਤੇ ਫੋਨ ਕਰ ਲਿਓ ਤੇ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ, ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਜੀ ਇਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।